ਜਾ ਕੇ ਦੇਖਦੇ ਆ ਤੇ ਪਹਿਲਾਂ ਕਿੱਧਰ ਕਿੱਧਰ ਦੀ ਪਾ ਕੇ ਜਾਣਾ, ਇੱਧਰ ਦੀ। ਮਾਤਾ ਨੇ ਲਾਤੀ ਡਿਊਟੀ। ਉਹ ਬੱਲਿਆਂ, ਅੰਕਲ ਹੁਣ ਤਾਂ ਗਏ ਚੱਲ ਆ ਚਾਹ ਪਾਣੀ ਪੀਤਾ ਤੇ ਦੇਖਦੇ ਆ ਮੰਮੀ ਹੁਣੀ ਕੀ ਕਰਨ ਲੱਗੇ। ਤੁਸੀਂ ਗਏ ਸੀ ਅੱਜ ਸੈਰ ਕਰਨ?
ਹੋਰ ਮੈਂ ਗਈ ਸੀ ਸਵੇਰੇ, ਮੈਂ ਅੱਠ ਵਜੇ, ਸਾਢੇ ਨੌ ਆ ਗਈ।
ਆਉਂਦਾ ਮੂੰਹ ਅੱਜ ਕੱਲ੍ਹ। ਚੱਲ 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 ਚੱਲ, ਹਨਾ।
ਹੂੰ ਆਹੋ।
ਹਾਂ, ਦੇਖ ਲਓ ਉੱਥੇ। ਤੁਹਾਡਾ ਸਾਰੇ ਜਾਣਿਆਂ ਦਾ ਜੀਐਸ ਘੁੰਮਣ ਬਲੌਗ ਵਿੱਚ ਸਵਾਗਤ ਹੈ। ਉਮੀਦ ਕਰਦਾ ਕਿ ਸਾਰੇ ਜਾਣੇ ਆਪਣੀ ਜ਼ਿੰਦਗੀ 'ਚ ਖੁਸ਼ ਹੋਵਾਂਗੇ, ਮੌਜਾਂ ਮਾਣਦੇ ਹੋਵੋਗੇ ਤੇ ਤੰਦਰੁਸਤ ਹੋਵੋਗੇ। ਲੇਕਿਨ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਅਸੀਂ ਗਏ ਸੀ ਪਾਰਟੀ ਤੇ ਤੇ ਲੇਟ ਹੋ ਗਏ ਰਾਤੀ ਆਉਣ ਦੇ ਵਿੱਚ। ਰਾਤੀ ਇੱਕ ਡੇਢ ਵਜੇ ਘਰ ਆਏ ਆ, ਮਾਰਨਿੰਗ ਹੋਈ ਪਈ ਸੀ। ਤੇ ਬਸ ਘਰ ਆ ਕੇ ਤੇ ਹੁਣ ਥੋੜ੍ਹਾ ਟਾਈਮ ਹੋਇਆ ਉੱਠਿਆ ਨੂੰ, ਹਾਂ ਲੇਟੇ ਉੱਠੇ ਆ, ਥੋੜ੍ਹਾ ਜਿਹਾ ਚਾਹ ਪਾਣੀ ਪੀਤਾ ਤੇ ਦੇਖਦੇ ਆ ਮੰਮੀ ਹੁਣੀ ਕੀ ਕਰਨ ਲੱਗੇ ਉੱਧਰ। ਹੋਰ ਮੰਮੀ ਕਿੱਦਾਂ, ਕੀ ਹਾਲ ਚਾਲ ਹੈ?
ਠੀਕ ਹੈ, ਵਧੀਆ। ਮੂਲੀਆਂ।
ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ ਸਾਰੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ। ਅੱਛਾ, ਅੱਜ ਮੂਲੀਆਂ ਵਾਲੇ ਪਰੌਂਠੇ ਹੈ, ਦਹੀਂ ਦੇ ਨਾਲ ਮੂਲੀਆਂ ਵਾਲੇ ਹੈਂ।
ਹੋਰ ਅੱਜ ਮੂਲੀਆਂ ਵਾਲੇ ਦਹੀਂ ਨਾਲ। ਹੋਰ
ਅੱਜ ਮੂਲੀਆਂ ਵਾਲੇ ਪਰੌਂਠੇ ਚੱਲੂਗੇ ਦਹੀਂ ਦੇ ਨਾਲ ਹੈ।
ਅੱਜ ਮੂਲੀਆਂ ਵਾਲੇ ਚੱਲੂਗੇ ਦਹੀਂ ਨਾਲ। ਹਾਂ ਹਾਂ, ਹੋਰ ਰਾਤੀ ਉੱਥੇ ਹਨੇਰਾ ਹੋ ਗਿਆ ਸੀ।
ਹਾਂ, ਕਿਆ ਬਾਤ ਆ। ਰਾਤੀ ਦਾ ਹਨੇਰਾ ਹੋ ਗਿਆ ਨਾ। ਹਾਂਜੀ ਹਾਂਜੀ।
ਹੂੰ
ਜਦੋਂ ਮੈਂ ਕੈਮਰਾ ਦੂਜੇ ਪਾਸੇ ਨੂੰ ਕਰਕੇ ਕਾਫੀ
ਹਨੇਰਾ, ਰੌਣਕ ਰੌਣਕ ਵਾਹਵਾ ਸੀ ਉੱਥੇ ਉੱਦਾਂ।
ਰੌਣਕ ਦਾ ਬਾਅਦ ਹੈ ਨਾ।
ਹੂੰ ਫਿਰ ਵੀ ਡੇਢ ਸੌ, ਡੇਢ ਸੌ, ਡੇਢ ਦੋ ਸੌ ਬੰਦਾ ਤਾਂ ਹੋਣਾ ਆ।
ਹਾਂਜੀ ਹਾਂਜੀ। ਇੰਨਾ ਕੁ ਤਾਂ ਹੋਣਾ। ਹਾਂਜੀ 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 ਹਾਂਜੀ।
ਆਹੋ ਬੰਦਾ।
ਫਿਰ ਉਹ ਕਿਹੜਾ ਹੋਰ ਸੀ, ਘਰ ਦੀ ਪਾਰਟੀ ਸੀ।
ਆਹੋ, ਰਿੰਗ ਸੈਰੇਮਨੀ ਸੀ।
ਹਾਂਜੀ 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 ਹਾਂਜੀ। ਆਪਣੇ ਨਹੀਂ ਨਹੀਂ ਨਹੀਂ, ਵਧੀਆ ਵਧੀਆ ਇੱਦਾਂ ਹੀ।
ਆਹੋ,
ਹਾਂਜੀ ਹਾਂਜੀ।
ਵਧੀਆ ਬਸ ਸੋਹਣਾ ਹੋਏ ਪ੍ਰੋਗਰਾਮ, ਵਧੀਆ ਸੀ ਸਾਰੀ ਚੀਜ਼।
ਇੱਦਾਂ ਤਾਂ। ਹਾਂਜੀ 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 ਹਾਂਜੀ।
ਆਹੋ
ਨਹੀਂ, ਭਾਜੀ ਹੁਣੀ ਵੀ ਵਧੀਆ ਅੰਮ੍ਰਿਤ ਛਕੇ ਉਹ ਦੋਨਾਂ ਨੇ, ਭੈਣ ਨੇ ਵੀ ਅੰਮ੍ਰਿਤ ਛਕਿਆ।
ਆਹੋ ਆਹੋ। ਨਾ ਵਧੀਆ ਸਮਾਂ ਸਾਰਾ ਪਰਿਵਾਰ, ਪਰਿਵਾਰ ਵਧੀਆ ਸਾਰਾ।
ਵਧੀਆ, ਵਾਹਿਗੁਰੂ ਮਹਾਰਾਜ ਦੇ ਲੜ ਲੱਗੇ ਹੋ ਆ। ਹਾਂਜੀ ਹਾਂਜੀ ਹਾਂਜੀ।
ਹਾਂ,
ਮੁੰਡਾ ਵੀ ਜੋਬ ਕਰਦਾ ਵਧੀਆ, ਕੁੜੀ ਵੀ ਜੋਬ ਵਾਲੀ, ਚਲੋ ਗੁੱਡ, ਇੱਕੋ ਜਿਹੇ ਜੋੜੀ ਬਣ ਗਈ ਵਧੀਆ ਉਹਨਾਂ ਦੀ।
ਵਧੀਆ ਵਧੀਆ, ਮਹਾਰਾਜ ਉਹਨਾਂ ਨੂੰ ਤੰਦਰੁਸਤੀ ਰੱਖੇ।
ਤੰਦਰੁਸਤੀ ਬਖਸ਼ੇ, ਸਿਹਤਾਂ ਠੀਕ ਰੱਖਣ, ਕਾਇਮ ਰੱਖਣ ਸਿਹਤਾਂ ਉਹਨਾਂ ਦੀਆਂ।
ਹਾਂ ਹਾਂ ਹਾਂ, ਬਸ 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 ਬਸ।
ਹਾਂਜੀ ਹਾਂਜੀ।
ਗਾਹਾਂ ਬੰਸ ਦੇ ਵੱਧਦਾ ਰਹਿਣਾ ਹੋਵੇ, ਪਰਿਵਾਰ 'ਚ ਵਾਧਾ, ਪਰਿਵਾਰ 'ਚ ਵਾਧਾ।
ਮਹਾਰਾਜ। ਹਾਂਜੀ ਹਾਂਜੀ, ਇੱਦਾਂ ਹੀ ਆ, ਤੰਦਰੁਸਤੀ ਨਾਲ ਆ। ਖੁਸ਼ੀ ਮਿਲਦੀ ਹੈ ਜਦੋਂ ਬਾਹਰਲੇ ਭੈਣ ਭਾਈ ਨਾਲ, ਜਦੋਂ ਕੈਨੇਡਾ ਤੋਂ ਭਰਾ, ਉਹਨਾਂ ਦੀ ਫੈਮਿਲੀ ਆਈ ਹੋਈ ਆ ਸਾਰੀ।
ਹੂੰ ਸਾਰੇ ਆਏ ਹੋਏ ਸੀ। ਹੂੰ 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 ਆਹੋ, ਇਕੱਠੇ ਆ ਸਾਰੇ।
ਸਾਰੇ ਖੁਸ਼ੀ ਹੁੰਦੀ ਹੈ, ਬੰਦਾ ਕਹਿੰਦਾ ਸਾਰੇ ਭੈਣ ਭਾਈ ਇਕੱਠੇ ਹੁੰਦੇ, ਚਲੋ ਦਿਨ ਸੌ ਨੂੰ ਇਕੱਠੇ ਹੁੰਦੇ ਆ,
ਹੂੰ ਹੂੰ ਤਿੰਨ ਸੌ ਹਾਂ, ਸਾਰੇ ਆਏ ਹੋਏ ਸੀਗੇ।
ਹਨਾ। ਹਾਂਜੀ ਹਾਂਜੀ, ਇੱਦਾਂ ਹੀ ਆ। ਹਾਂਜੀ ਹਾਂਜੀ। ਤੇ ਅੱਜ ਚੱਲੂਗੇ ਮੂਲੀਆਂ ਵਾਲੇ ਪਰੌਂਠੇ
ਵਧੀਆ। ਹੋਰ ਖਾ ਲਵਾਂਗੇ ਸਾਰੇ ਦਹੀਂ ਨਾਲ।
ਦਹੀਂ ਦੇ ਨਾਲ, ਕਿਆ ਬਾਤ ਆ, ਹਨਾ।
ਦਹੀਂ ਨਾਲ ਮੂਲੀਆਂ ਨਹਾਈ ਨਹਾਉਂਦਾ।
ਹਾਂਜੀ। ਅਗਮਵੀਰ ਕਿੱਧਰ ਗਿਆ? ਅੱਛਾ, ਨਹਾਉਣ ਲੱਗਾ।
ਹੋਰ
ਓਕੇ ਓਕੇ, ਲੈ ਤਾਂ ਹੈ, ਉਹ ਤਾਂ ਨਹਾਉਣ ਵੜਿਆ ਹੈ ਅੱਜ।
ਅੱਜ ਫੇਰ ਲੇਟ ਆ ਇਹ, ਬਾਰਾਂ ਬਾਰਾਂ ਵਜੇ ਤਾਂ ਉੱਠਿਆ ਹੀ ਆ, ਸੁੱਤਾ ਪਿਆ।
ਹਾਂਜੀ। ਬਾਰਾਂ ਬਾਰਾਂ ਇੱਕ ਬਾਰਾਂ ਕੁ ਵਜੇ ਉੱਠਿਆ ਨਾ ਅਗਮਵੀਰ, ਲੇਟ ਹੀ ਉੱਠਿਆ।
ਹੂੰ ਹੂੰ ਹੋਰ ਮੈਂ ਗਈ ਸੀ ਸਵੇਰੇ, ਮੈਂ ਅੱਠ ਵਜੇ, ਸਾਢੇ ਨੌ ਆ ਗਈ।
ਤੁਸੀਂ ਗਏ ਸੀ ਅੱਜ ਸੈਰ ਕਰਨ? ਲੈ ਤਾਂ ਹੈ,
ਹੋਰ
ਤੁਹਾਡਾ ਪੱਕੀ ਰੂਟੀਨ ਹੈ ਸੈਰ ਤੇ।
ਹੋਰ ਫਿਰ ਉਹ ਫੋਨ ਕਰ ਦਿੰਦੀਆਂ ਹਨਾ, ਫਿਰ ਜਾਣਾ ਪੈਂਦਾ।
ਹਾਂਜੀ ਹਾਂਜੀ। ਨਹੀਂ ਨਹੀਂ, ਚਲੋ ਵਧੀਆ, ਨਾਲ ਦਿਲ ਲੱਗ ਜਾਂਦਾ।
ਆ ਜਾਓ ਕਹਿਣਾ। ਟਾਈਮ ਪਾਸ ਬਾਹਰ ਸੋਹਣਾ ਹੋ ਜਾਂਦਾ ਆ, ਦੋ ਤਿੰਨ ਘੰਟੇ ਇੱਥੇ ਬੈਠਣਾ ਹੀ ਆ ਸੋਫੇ 'ਤੇ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੈ ਫਿਰ।
ਉਹ ਬਾਹਰ ਸੋਹਣਾ ਟਾਈਮ ਪਾਸ ਨਿਕਲ ਜਾਂਦਾ।
ਹਾਂਜੀ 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 ਹਾਂਜੀ, ਉਹ ਤਾਂ ਹੈ।
ਵਧੀਆ।
ਏਦਾਂ ਹੀ ਆ, ਦੋ ਚਾਰ ਗੇੜੇ ਲੱਗ ਜਾਂਦੇ ਹਨਾ।
ਹੂੰ।
ਉਹ ਮਿਲੋ ਜੀ ਸਾਡਾ ਗੰਭੀਰ। ਗੇਮ ਖੇਡਦਾ?
ਹਾਂ।
ਕਿਹੜੀ ਖੇਡਦਾ?
ਰੌਕਲੀ।
ਕਿਹੜੀ?
ਆ ਮੂਲੀ ਥੋੜੀ ਕੱਦੂਕਸ ਕਰਕੇ ਕੱਢ ਲਈ ਮਾੜਾ ਮੋਟਾ।
ਅੱਛਾ ਅੱਛਾ, ਰੌਕ ਰੌਕ ਲਈ।
ਰੌਕਲੀ।
ਓਕੇ, ਗੁੱਡ ਇਹ।
ਹਾਂ, ਰੌਕਲੀ ਆ।
ਹੂੰ, ਮੰਮੀ ਬਣ ਗਏ।
ਬਸ ਆਗਮ ਦੇ ਬਣ ਗਿਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ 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 ਹਾਂ।
ਨਹੀਂ ਨਹੀਂ, ਚੱਲ ਵਧੀਆ। ਹੂੰ ਹੂੰ ਆਹ ਕੀ ਪਿਆ ਗਲਾਸ 'ਚ?
ਇਹ ਮੂਲੀਆਂ ਦਾ ਪਾਣੀ ਪੀ ਲਾ, ਪੀਣਾ ਤਾਂ।
ਕਾਹਦਾ?
ਮੂਲੀਆਂ ਦਾ ਪਾਣੀ ਕੱਢਿਆ ਨਿਚੋੜ ਕੇ।
ਮੂਲੀਆਂ ਦਾ ਪਾਣੀ ਕੌੜਾ ਤਾਂ ਨਾ ਹੋਊ?
ਨਾ ਲੂਣ ਪਾਇਆ ਮਾੜਾ ਜਿਹਾ।
ਲਓ ਵੀ ਦੇਖੀਏ ਮੂਲੀਆਂ ਦਾ ਪਾਣੀ ਪੀ ਕੇ, ਕਹਿੰਦੇ ਵਧੀਆ ਹੁੰਦਾ ਸਿਹਤ ਲਈ।
ਦੇਖੋ ਮੈਂ ਦੇਖੋ।
ਲੈ ਤੂੰ ਦੇਖ ਲੈ, ਪੀਣਾ? ਘੁੱਟ ਭਰ ਕੇ ਦੇਖ ਲੈ।
ਇਹਨੇ ਨਹੀਂ ਪੀਣਾ।
ਨੇ ਕਹਿੰਦੇ ਵਧੀਆ ਹੁੰਦਾ ਸਰੀਰ ਲਈ, ਸਿਹਤ ਲਈ।
ਇਹ
ਦੇਖਦੇ ਹਾਂ ਅੱਜ ਪੀ ਕੇ ਮੂਲੀਆਂ ਦਾ ਪਾਣੀ। ਠੀਕ ਹੈ, ਉਹਦਾ ਗੁੱਡਿਆ ਕੌੜਾ ਤਾਂ ਹੈ ਨਹੀਂ ਇੰਨਾ, ਕੜਤਨ ਜਿਹੀ ਤਾਂ ਹੈ ਨਹੀਂ ਹਨਾ।
ਮੈਂ ਕੋੜਾ ਨਹੀਂ, ਜਿੱਦਾਂ ਮੂਲੀ ਹੁੰਦੀ ਖਾਈ ਦੀ ਉਹੀ ਚੀਜ਼ ਹੈ।
ਮੈਨੂੰ ਤਾਂ ਇਹ ਸੀਗਾ ਵੀ ਸਾ- ਬਈ ਥੋੜਾ ਕੜਤਨ ਜਿਹਾ ਹੀ ਹੋਊਗਾ ਇਹ।
ਤੇ ਪੀ ਲਈਏ ਤਾਂ ਮੂਲੀ ਮੂਲੀ ਵਧੀਆ ਹੁੰਦੀ ਆ। ਉੱਦਾਂ ਵੀ ਗਰਮੀ ਨਹੀਂ ਪੈਂਦੀ।
ਹੂੰ ਤੁਸੀਂ ਵੀ ਟਰਾਈ ਕਰਕੇ ਦੇਖੋ ਮੂਲੀਆਂ ਵਾਲਾ ਪਾਣੀ, ਵਧੀਆ ਹੁੰਦਾ।
ਕੌਣ? ਇਹ ਤਾਂ ਫੂਟ ਗਈ ਹੈ।
ਕਿੱਦਾਂ ਆ ਕੋਈ ਜਾਣਾ ਪਾਰਕ ਨੂੰ? ਲੈ ਓਕੇ, ਚੱਲ ਠੀਕ ਹੈ, ਆ ਜਾ। ਅਗਵੀਰ ਕਹਿੰਦਾ ਮੈਂ ਜਾਣਾ ਆ। ਅਗਮ ਕਿੱਥੇ ਜਾਣਾ ਹੈ?
ਪਾਰ। ਪਾਰ।
ਪਾਰਕ ਨੂੰ ਜਾਣਾ? ਚੱਲ ਚੱਲੀਏ ਉਧਰ। ਲਾਗੇ ਇੱਕ ਛੋਟੀ ਜਿਹੀ ਵੀ ਹੈਗੀ ਆ, ਉੱਥੇ ਜਾ ਕੇ ਦੇਖਦੇ ਆ ਅੱਜ ਪਹਿਲਾਂ।
ਕਿੱਥੇ ਇੱਧਰ ਇੱਧਰ।
ਕਿੱਧਰ ਕਿੱਧਰਲੀ ਪਾਰਕ ਜਾਣਾ? ਇੱਧਰ ਦੀ ਕਿ ਇੱਧਰ ਦੀ ਜਾਣਾ? ਦੱਸੋ। ਹੈਂ, ਗਰਾਜ ਲਾ ਦਈਏ। ਇੱਧਰ ਦੀ ਜਾਣਾ? ਚਲੋ ਇੱਧਰ ਦੀ ਚਲੋ। ਚਲੋ ਜੀ, ਬੈਕ ਕੈਮਰਾ ਘੁਮਾਈਏ ਪਹਿਲਾਂ ਤੁਹਾਨੂੰ ਦਿਖਾਓ ਇਹਦਾ। ਸਾਈਕਲ ਹੀ ਛੋਟੀ ਹੈ ਇਹਦੀ, ਹੁਣ ਦੇਖਦੇ ਆ ਇਹਨੂੰ ਵੱਡੀ ਸਾਈਕਲ ਹੀ ਲੈ ਕੇ ਦਿੰਦੇ ਆ। ਹੁਣ ਇਹਦੀਆਂ ਲੱਤਾਂ ਇੱਥੋਂ ਵਿੱਚ ਲੱਗਦੀਆਂ ਹੈਂਡਲ ਦੇ, ਤੇ ਇਹਨੂੰ ਹੁਣ ਦੂਜੀ ਸਾਈਕਲ ਹੀ ਵੱਡੀ ਲੈ ਕੇ ਦੇਣੀ, ਇਹਨੂੰ ਦੱਸਣਾ ਨਹੀਂ ਆ। ਹੁਣ ਨਿਊ ਇਅਰ ਤੇ ਇਹਨੂੰ ਗੱਡੀ ਸਾਈਕਲ ਹੀ ਲੈ ਕੇ ਦਿੰਦੇ ਨਵੀਂ। ਥੋੜ੍ਹੀ ਥੋੜ੍ਹੀ ਹਵਾ ਚੱਲਦੀ ਆ, ਆਵਾਜ਼ ਪਤਾ ਨਹੀਂ ਸਾਫ਼ ਆਊਗੀ ਜਾਂ ਨਹੀਂ, ਬਟ ਕੱਲ੍ਹ ਇਸ ਟਾਈਮ ਦੇਖ ਲਓ ਮੀਂਹ ਪੈਂਦਾ ਸੀ ਪੂਰਾ ਐਨ ਫੁੱਲ ਜ਼ੋਰਾਂ ਤੇ, ਤੇ ਅੱਜ ਪੂਰੀ ਧੁੱਪ ਨਿਕਲੀ ਹੋਈ ਹੈ, ਗਰਮੀ ਹੈ। ਅੱਜ ਕਾਫੀ ਗਰਮੀ ਸੀ, ਕੂਲਿੰਗ ਲਾਈ ਲਾਈ ਹੋਈ ਸੀ। ਉਹ ਭੱਜ ਗਿਆ ਮੂਹਰੇ ਆ ਵੀਰ। ਹੌਲੀ ਪੁੱਤ।
ਡੈਡੀ, ਹਰੇ ਇਸ ਕਰਨਾ।
ਹਾਂ, ਰੇਸ ਕਰਨਾ ਮੇਰੇ ਨਾਲ? ਚੱਲ ਕਰ ਫੇ ਭਾਈ। ਉਹ ਕਮਾਉਂਦੇ ਪਿੱਛੇ ਆਉਂਦੀ ਆ ਮਰੇ। ਚੱਲ ਚੱਲ ਚੱਲ, ਆ ਗਿਆ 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 ਆ ਗਿਆ, ਭੱਜ ਲਓ ਓਏ। ਆ ਗਿਆ। ਸਾਰੇ ਹੋ ਗਿਆ, ਬੜਾ ਤੇਜ਼ ਚਲਾਉਂਦਾ। ਲੋਕੇਸ਼ਨ ਦੇਖੋ ਤੁਸੀਂ ਕਿੰਨੀ ਵਧੀਆ, ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ। ਆ ਆ ਛੋਟੀ ਜਿਹੀ ਇੱਕ ਪਾਰਕ ਲੱਗ ਗਿਆ ਹੋਏ, ਲੱਗੇ ਹੋਏ ਖੇਡਣ ਸਾਰੇ ਜਣੇ। ਹੈ।
ਹਾਂਜੀ, ਅੰਕਲ ਹੁਣੀ ਇੱਕ ਹੋਰ ਆਏ। ਫਰੈਂਡ ਕਿੱਥੇ ਚੱਲ ਗਿਆ? ਅੰਕਲ ਹੁਣ ਤਾਂ ਗਏ। ਚੱਲ ਮਾਰੀ ਸਾਈਕਲ ਹੀ। ਬਾਬੇ ਨੇ ਕੁੜੀ ਮੇਰੇ ਕੁੜੀ ਨਾਲ ਵੀ ਤੈਨੂੰ ਕੁੱਟਣਾ ਫੇ। ਚੱਲ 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 ਚੱਲ, ਤੂੰ ਜਿਹੜਾ YouTube ਤੇ ਆਉਂਦਾ ਬਹੁਤ ਅੱਜ ਕੱਲ੍ਹ। ਚੱਲ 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 ਚੱਲ, ਹੌਲੀ ਜਾਈ, ਸੱਟ ਨਾ ਲਵਾ ਲਈ। ਕਿੱਥੇ ਆ, ਕਿੱਥੇ ਆ?
ਔਰ ਦੇਖਿਓ
ਹੁਣ ਤੇ ਉਹਨਾਂ ਖੇਡਣਾ।
ਉਧਰ ਠੀਕ।
ਓਕੇ, ਚੱਲ ਫੇਰ ਖੇਡ ਲੈ ਜਾ ਕੇ, ਜਾਂ ਦੇਖ ਲੈ ਲੈ ਆ ਫੇਰ ਬਾਸਕਟ ਲਾ।
ਅਰੇ ਕੋ।
ਆਪਾਂ ਕਿਤੇ ਆਏ ਆ, ਕਿਤੇ ਗਾਲਾਂ ਨਾ ਪੈਣ ਫਿਰ ਦੱਸੇ। ਦੇਖਦੇ ਆ। ਕਦਮ ਟਾਈਮ ਕਿੰਨਾ ਹੋ ਗਿਆ?
ਬਸ ਟਾਈਮ ਲਾਓ, ਬਸ ਚੱਲੇ ਆ, ਸਬਜ਼ੀ ਨੂੰ ਪਾਣੀ ਲਾਉਣ ਵਾਲਾ ਆ।
ਹੋਈ ਤੇ ਸਬਜ਼ੀ ਪਾਣੀ ਲਾ ਦਿੰਦੇ ਆ।
ਲੈ ਲਾਉਣਾ, ਸਵੇਰ ਦਾ ਗਿਆ ਕਰਦਾ ਆ, ਮੁੜ ਕੇ ਫਿਰ ਕਿੰਨਾ ਚਿਰ ਹੋ ਗਿਆ।
ਲਾ, ਉਹ ਮੈਨੂੰ ਉਹ ਲੈਣ ਆ ਕੇ ਮੈਂ ਚੱਲ ਗਿਆ ਮਾੜੇ ਨਾਲ।
ਲੈ ਉਹ ਮੁੰਡਾ ਵਿਚਾਰਾ ਉਡੀਕਦਾ ਰਿਹਾ ਘਰੇ ਬੈਠਾ।
ਹਾਂ ਚੱਲ ਕੋਈ ਨਹੀਂ, ਉਹਨੂੰ ਘਰ ਪੈ ਗਈਆਂ ਗਾਲਾਂ ਝੜਕੀ ਪਾਣੀ ਨੂੰ ਸਬਜ਼ੀ।
ਆਹਾ ਹਾਂ,
ਮੈਂ ਕਹਿੰਦਾ ਇਹ ਰਹਿਣ ਦਿੰਦੇ ਆ, ਅੱਜ ਰਹਿਣ ਦਿੰਦੇ ਆ ਸਬਜ਼ੀ ਨੂੰ ਪਾਣੀ।
ਕੱਲ ਵੀ ਨੀ ਲਾਇਆ ਹੈਗਾ, ਲਾਉਣਾ ਹੀ ਪੈਣਾ। ਸੁੱਕ ਜਾਂਦੀ ਉਹ ਤਾਂ ਫਿਰ ਤਾਂ ਹੀ ਤੁਰਨੀਆਂ ਗਾਹਾਂ ਤੇ ਗਾਹਾਂ, ਵੱਡੇ ਹੀ ਹੋਣੀਆਂ ਉਹ ਬੂਟੇ ਤਾਂ ਹੀ ਹੁੰਦੇ ਆ।
ਉਹ ਚਲੋ ਜੀ, ਮਾਤਾ ਵੀ ਬਸ ਹਨਾ ਏਦਾਂ ਪਾਣੀ ਜਾਣੀ ਕਿ ਇਹ ਸਮੁੰਦਰ ਦਰਿਆ ਆ ਪੂਰਾ ਹਨਾ ਟੂਟੀਆਂ ਜਿੱਦਾਂ।
ਆਹੋ, ਪਾਣੀ ਰੋਜ਼ ਮੰਗਦੀ, ਪਾਣੀ ਰੋਜ਼ ਮੰਗਦੀਆਂ, ਪਾਣੀ ਰੋਜ਼ ਮੰਗਦੀ ਸਬਜ਼ੀ, ਪਾਣੀ ਇੱਥੇ ਰੋਜ਼ ਲਾਉਣਾ ਪੈਂਦਾ ਗਰਮੀਆਂ ਨੇ ਫਿਰ, ਨਹੀਂ ਤਾਂ।
ਹਾਂਜੀ ਹਾਂਜੀ, ਉਹ ਤਾਂ ਹੈ।
ਆਹੋ, ਨਹੀਂ ਤਾਂ ਫਿਰ ਉਹ ਮਾੜੀ ਮੋਟੀ ਹੋਣੀ ਨਹੀਂ ਹੈਗੀ।
ਹਾਂਜੀ ਹਾਂਜੀ।
ਆਹੋ, ਪਾਣੀ ਤਾਂ ਲਾਉਣਾ ਹੀ ਪੈਣਾ, ਤਾਂ ਹੀ ਹੁੰਦੀ ਆ ਫਿਰ। ਆਹੋ, ਨਾ ਮਿਹਨਤ ਵੀ ਕੀਤੀ ਆ, ਪੈਸੇ ਲਿਆਏ ਆ, ਬੀਜ ਲਿਆਂਦੇ, ਲਾਏ, ਫਿਰ ਵੀ ਜਦ ਪਾਣੀ ਨਹੀਂ ਲਾਉਣਾ ਫਿਰ ਉਹਦਾ ਫਾਇਦਾ ਕੀ ਲਾਈ ਦਾ।
ਹੂੰ, ਆਹ ਉਦਾਂ ਚੱਲ ਇੰਨੀ ਮਿਹਨਤ ਕੀਤੀ ਆ। ਹਾਂ ਹਾਂ। ਮਾਤਾ ਨੇ ਲਾਤੀ ਡਿਊਟੀ। ਉਹ ਬੱਲਿਆਂ ਦੇ ਪਾਣੀ ਦੀ ਅੱਜ ਫਿਰ ਪਾਣੀ ਦੀ ਵਾਰੀ ਆਪਣੀ। ਬੱਲੇ ਬੱਲੇ, ਠੰਡ, ਠੰਡੀ ਹਵਾ ਚੱਲਦੀ ਬਾਹਰ। ਅੱਜ ਆਪਣੀ ਪਾਣੀ ਦੀ ਵਾਰੀ ਹੈ ਨਾ। ਤੁਸੀਂ ਮੈਨੂੰ ਇਹ ਦੱਸੋ ਕਿਹਦੇ ਕਿਹਦੇ ਸਾਂਝੀ ਵਾਰੀ ਹੁੰਦੀ ਸੀਗੀ ਪਾਣੀ ਦੀ? ਦੱਸਿਓ ਜ਼ਰੂਰ ਕਿਹਦੇ ਕਿਹਦੇ ਪਾਣੀ ਦੀ ਵਾਰੀ ਸਾਂਝੀ ਲੱਗਦੀ ਹੁੰਦੀ ਸੀ ਖੇਤਾਂ ਦੇ ਵਿੱਚ। ਜਿੱਦਾਂ ਕਿਸੇ ਦੇ ਤੀਜੀ ਵਾਰੀ ਆਉਣੀ, ਚੌਥੀ ਵਾਰੀ ਆਉਣੀ, ਜਾ ਕੇ ਕਿਸੇ ਦੇ ਪੰਜਵੇਂ ਦਿਨ, ਚੌਥੇ ਚੌਥੇ ਪੰਜਵੇਂ ਦਿਨ ਵਾਰੀ ਆਉਣੀ ਪਾਣੀ ਦੀ। ਮੋਟਰ ਸਾਂਝੀ ਤੇ ਪਾਣੀ ਦੀ ਵਾਰੀ ਚੌਥੇ ਪੰਜਵੇਂ ਦਿਨ ਆਉਣੀ ਜਾ ਕੇ। ਦੱਸੋ ਕਿਹਦੇ ਕਿਹਦੇ ਆਉਂਦੀ ਹੁੰਦੀ ਸੀ? ਆਹ ਦੇਖੋ, ਜੇ ਇਹਨਾਂ ਨੂੰ ਪਾਣੀ ਨਾ ਲਾਈਏ ਤਾਂ ਇਹ ਹੋਣੀਆਂ ਨਹੀਂ, ਸੁੱਕ ਜਾਣੀਆਂ। ਮਿੱਟੀ ਆ ਬੱਟਾ ਬਣ ਜਾਂਦੀ ਹੈ ਜੇ ਇਹਨੂੰ ਪਾਣੀ ਨਾ ਲਾਈਏ ਇਹਨੂੰ ਪੂਰਾ। ਇੰਨੀ ਹਾਰਡ ਮਿੱਟੀ ਹੈ, ਜੇ ਇਹਨੂੰ ਪਾਣੀ ਲੱਗਦਾ ਰਹੇ ਤਾਂ ਫਿਰ ਪੋਲੀ ਆ। ਉੱਥੇ ਇੰਡੀਆ ਦੇ ਵਿੱਚ ਆਪਣੇ ਜਦੋਂ ਕੋਈ ਫਸਲ ਲਾਉਣੀ ਆ, ਜਿਹਦੇ ਤਾਂ ਇੱਕ ਮੋਟਰ ਆ, ਚੌਥੀ ਪੰਜਵੀਂ ਵਾਰੀ ਆ, ਉਹਦੇ ਤਾਂ ਫਸਲ ਦਾ ਤਾਂ ਔਖਾ ਹੀ ਆ ਕੰਮ ਫੇਰ, ਕਿਉਂਕਿ ਜਾਤੇ ਬੰਦੇ ਦਾ ਪਾਣੀ ਲਾਉਣ ਨੂੰ ਆਉਂਦੀ ਆ ਤੇ ਜਦ ਨੂੰ ਤਾਂ ਫਸਲ ਅੱਧੀ ਰਹਿ ਜਾਂਦੀ ਸੀ।
ਮੁੜ ਕੇ ਫਿਰ ਪਾਣੀ ਦੀ ਵਾਰੀ ਉਡੀਕਣੀ, ਅੱਜ ਸਾਡੀ ਵਾਰੀ ਆ, ਕੱਲ੍ਹ ਨੂੰ ਉਹਦੀ ਵਾਰੀ, ਕਪਾਲ ਨੂੰ ਤੀਜੇ ਦੀ ਵਾਰੀ। ਜਾਨੂੰ ਕਈ ਵਾਰ ਤਾਂ ਇੱਦਾਂ ਪਾਣੀ ਦੀ ਵਾਰੀ ਪਿੱਛੇ ਲੜਾਈ ਵੀ ਹੋ ਜਾਂਦੀ ਹੈ ਨਾ ਕਈਆਂ ਦੇ, ਕਹਿਣਾ ਮੇਰੀ ਵਾਰੀ ਆ, ਤੇਰੀ ਵਾਰੀ ਆ, ਕਿ ਪਾਣੀ ਦੀ ਵਾਰੀ ਕਿਸੇ ਹੋਰ ਦੀ ਹੋਣੀ।
ਹੁੰਦਾ ਸੀ ਆਪਣਾ ਹੀ।
ਰਾਤ ਨੂੰ ਜਿੱਦਾਂ ਮੰਨ ਲਓ ਕਿਸੇ ਦੀ ਵਾਰੀ ਆ ਪਾਣੀ ਦੀ, ਤਾਂ ਦੂਜੇ ਨੇ ਜਾ ਕੇ ਵੱਢ ਲੈਣਾ ਪਾਣੀ, ਹੈ ਨਾ। ਸਾਂਝੀਆਂ ਮੋਟਰਾਂ ਥੋੜ੍ਹਾ ਪੈਂਦਾ ਫਰਕ। ਜੱਟ ਪਾਣੀ ਦੀ ਵਾਰੀ ਦੇ ਪਿੱਛੇ ਲੜ ਪਏ ਹੈ। ਪਾਣੀ ਤਾਂ ਜ਼ਰੂਰੀ ਆ। ਮੋਟਰ ਇੱਕ ਹੋਵੇ ਇੱਕ ਪਰਸਨ ਕਿਸਾਨ ਲਈ ਤਾਂ ਠੀਕ ਹੈ। ਸਾਂਝੀ ਵਾਰੀ ਜਿੱਥੇ ਸਾਂਝਾ ਕੰਮ ਆ, ਉੱਥੇ ਫਿਰ ਥੋੜ੍ਹਾ ਔਖਾ ਹੋ ਜਾਂਦਾ। ਠੰਡ ਉਹ ਠੰਡੀ ਹਵਾ ਚੱਲਦੀ ਆ। ਕੱਲ੍ਹ ਦੇਖ ਲਓ ਇੰਨਾ ਮੀਂਹ ਪੈਂਦਾ ਰਿਹਾ, ਅੱਜ ਐਨ ਦੁਪਹਿਰੇ ਹੁਮ ਸੀ, ਗਰਮੀ ਸੀ ਪੂਰੀ, ਅਤੇ ਹੁਣ ਉਨੀ ਠੰਡੀ ਹਵਾ ਹੋਈ ਪਈ ਆ। ਪਹਿਲਾਂ ਮੈਂ ਗਿਆ ਸੀ ਕਿਤੇ, ਹੁਣ ਆ ਗਿਆ ਕਿਸੇ ਨਾਲ ਤੇ ਹੁਣ ਚੱਲ ਗਿਆ, ਤੇ ਹੁਣ ਫਿਰ ਬਾਅਦ 'ਚ ਅਗਮ ਨੂੰ ਇੱਕ ਦੀ ਗੇੜੀ ਲਵਾ ਲਿਆਂਦੀ ਆ ਪਾਰਕ ਦੇ ਵਿੱਚ। ਆਪਣੇ ਵੱਡਾਂ ਨੂੰ ਵੀ ਲੱਗ ਪਿਆ ਫੁੱਲ ਤਾਂ ਲੱਗਣ, ਆ ਗਿਆ ਚਿੱਟੇ ਫੁੱਲ ਵੱਡਾਂ ਨੂੰ। ਇੱਥੇ ਜੇ ਦੂ- ਦੂਜੇ ਤੀਜੇ ਦਿਨ ਨਾ ਆਈਏ ਹਨਾ, ਇਹਨੂੰ ਦੇਖਣ ਨਾਲ ਸਕੂਨ ਜਿਹਾ ਨਹੀਂ ਮਿਲਦਾ। ਹੁਣ ਹੱਥੀਂ ਚੀਜ਼ ਲਾਈ ਹੋਵੇ ਤੇ ਜੇ ਬੰਦਾ ਫਿਰ ਨਾ ਦੇਖੇ ਹਨਾ, ਜਦ ਇੰਨੀ ਮਿਹਨਤ ਕੀਤੀ ਹੋਈ ਆ ਆਪਾਂ, ਫਿਰ ਬਣਦਾ ਆ ਕਿ ਉਹਨੂੰ ਕੇਅਰ ਕਰੀਏ ਉਹਦੀ ਪੂਰੀ, ਠੀਕ ਨੀ? ਕਿਉਂਕਿ ਜੇ ਆਪਾਂ ਨਹੀਂ ਕੇਅਰ ਕਰਦੇ ਫਿਰ ਇਹ ਸੁੱਕਣ ਲੱਗ ਪੈਣੀ ਆ, ਫਿਰ ਸੁੱਕਣ ਲੱਗ ਪੈਣੀ ਆ ਸਾਰੀ ਸਬਜ਼ੀ, ਫਿਰ ਆਪਣੀ ਮਿਹਨਤ ਕੀਤੀ ਕਰਾਈ ਸਾਰੀ ਉੱਦਾਂ ਹੀ ਜਾਂਦੀ ਆ। ਪਾਣੀ ਲਾਉਣਾ ਜ਼ਰੂਰੀ ਆ ਆਪਣਾ, ਜੇ ਇਹਨੂੰ ਨਾ ਲਾਈਏ ਤਾਂ ਫਿਰ ਔਖਾ ਕੰਮ। ਚਲੋ ਜੀ, ਟਮਾਟਰ ਪਤਾ ਨਹੀਂ ਗਲਣ ਲੱਗ ਖਾਣ ਦਾ ਗਲਣ ਲੱਗ ਪਏ ਮਾੜੇ ਮਾੜੇ ਹਨਾ, ਪਤਾ ਨਹੀਂ ਕਿਉਂ। ਉਹ ਤੁਹਾਡੀ ਆਹ ਕੀ ਆ, ਆਹ ਕੀ ਪਿਆ ਆਹ? ਸਾਡੇ ਘਰਦਿਆਂ ਦੇ ਕੰਮ ਦੇਖ ਲਓ। ਕੱਲ੍ਹ ਸਬਜ਼ੀ ਸੁਬਜ਼ੀ ਵੱਡਾ ਬੁੱਢਾ ਇੱਥੋਂ ਵੱਢੀਆਂ ਤੇ ਆਹ ਦੇਖੋ, ਆਹ ਇੱਥੇ ਰੱਖੀ ਹੋਈ ਕਰ ਦੇਖੀ ਆਇਆ। ਹੁਣ ਹੁਣ ਪੁੱਛਾਂਗੇ ਆਪਾਂ ਵੀ ਆਹ ਕਦੋਂ ਦੀ ਆ। ਦੇਖੀ ਹੈ, ਕੰਮ ਦੇਖ ਲਓ ਤੁਸੀਂ ਇਹਨਾਂ ਬੀਬੀਆਂ ਦੇ। ਮੰਮੀ ਜੀ ਹੁਣ ਆਉਗੇ, ਦੇਖਿਓ, ਹੁਣ ਪੁੱਛਦੇ ਆ, ਆਹ ਹੁਣ ਦੇਖਦੇ ਆ, ਆਉਂਦੇ ਆ ਨਾ ਮੰਮੀ, ਪੁੱਛਦੇ ਆ। ਪਾਣੀ ਗਿਆ ਅਲੱਗ ਆਪਣਾ ਡੇਲੀ ਦੀ ਰੂਟੀਨ, ਡੇਲੀ ਤਾਂ ਨਹੀਂ, ਇੱਕ ਦਿਨ ਛੱਡ ਕੇ ਲਾਈਦਾ ਪਾਣੀ। ਜੇ ਨਾ ਲਾਈਏ ਫਿਰ ਤੁਹਾਨੂੰ ਪਤਾ ਹੀ ਹੈ, ਇੰਨੀ ਮਿਹਨਤ ਕੀਤੀ ਹੁੰਦੀ ਆ ਤੇ ਫਿਰ ਖਰਾਬ ਜਾਂਦੀ ਹੈ ਨਾ ਇੰਨੀ ਸਬਜ਼ੀ ਲਾਈ ਬਾਬਾ। ਤੇ ਪੁੱਛਦੇ ਆ ਹੁਣ ਮਾਤਾ ਨੂੰ। ਚੱਲ ਉੱਥੇ ਦੇਖੀ ਆ, ਬਣੇ ਰਹੋ, ਕੈਮਰਾ ਘੁਮਾਉਂਦਾ ਮੈਂ। ਆ ਮੈਨੂੰ ਕੋਈ ਬਾਹਰੋਂ ਚੀਜ਼ ਮਿਲੀ ਆ ਕੱਲ ਪਰਸੋਂ ਦੀ।
ਕੀ ਮਿਲਿਆ?
ਆਹ ਦੇਖੋ
ਅੱਛਾ, ਉਹ ਕਰ ਉੱਥੇ ਹੀ ਛੱਡਿਆ ਸੀ ਉਦੋਂ ਵੱਢ ਕੇ ਕੱਲ ਸਬਜ਼ੀ ਵੱਢ ਗਈ ਵੱਢ।
ਸਬਜ਼ੀ ਵੱਢ ਕੀ ਵੱਢਿਆ ਸੀ ਹਨਾ, ਦੇਖ ਲਓ ਇਹ ਮੈਨੂੰ ਮਿਲੀ ਆ ਜਿੱਥੇ ਟਮਾਟਰ ਨਹੀਂ ਲੱਗੇ ਹੋਏ ਉੱਥੇ ਮਿਲ ਗਿਆ ਇਹ ਲੱਗੀ ਹੋਈ, ਦੇਖ ਲਓ।
ਹਾਂਜੀ। ਅੱਛਾ ਅੱਛਾ।
ਆਗਾ ਬਾਜ ਘੱਟ ਕਰੀ ਪੁੱਤ
ਉਹ ਵੱਢ ਕੇ ਉਹ ਵੱਢ ਕੇ ਉੱਥੇ ਛੱਡਿਆ ਸੀ, ਚੇਤਾ ਹੀ ਭੁੱਲ ਗਿਆ।
ਹਨਾ।
ਹੂੰ, ਚੱਲ।
ਹਾਂ ਦੇਖ ਲਓ ਉੱਥੇ ਅਸੀਂ ਬਾਹਰ ਮਿਲੀ।
ਆਹੋ।
ਮੈਂ ਅੱਗੇ ਕਹਾਂ, ਮੈਂ ਕਿਹਾ ਹਾਂ ਵੀ ਕਿਹੜੇ ਕਿੱਦਾਂ ਛੱਡ ਗਿਆ ਹਨਾ, ਕੌਣ ਛੱਡ ਕੇ ਗਿਆ ਦੇਖਾਂ। ਮੈਂ ਕਿਹਾ
ਨਾ, ਮੈਂ ਹੀ ਛੱਡ ਕੇ ਆਈ ਹਾਂ, ਮੈਂ ਹੀ ਵੱਢੀ ਸੀ।
ਟਮਾਟਰ ਟਮਾਟਰ ਗਲਣ ਲੱਗ ਪਏ ਹਨਾ ਮਾੜੇ ਮਾੜੇ ਵਿੱਚੋਂ ਤੋੜ।
ਆ ਉਹ ਥੱਲੇ ਆ, ਉਹ ਥੱਲੇ ਉਹਦੇ ਡੰਡਾ ਜਿਹਾ ਕੱਢ ਹੋਵੇ ਮਾੜਾ ਜਿਹਾ, ਡੰਡਾ ਜਿਹਾ ਕੱਢ ਹੋਵੇ ਥੱਲੇ ਟਮਾਟਰਾਂ ਦੇ ਉੱਤੇ ਕਰ ਹੋਣਾ।
ਹਾਂਜੀ ਥੱਲੇ ਹਨਾ ਸ਼ਿਕੰਜਾ ਆ। ਲੋ ਕੀ ਕਰਦਾ ਇਹ, ਕਦੀ ਟੈਕ ਕੇ ਨਹੀਂ ਬਹਿ ਸਕਦਾ ਇਹ, ਬਸ ਆਹ ਇਹੀ ਚੀਜ਼ ਕਰਨੀ ਕਰਨੀ ਆ। ਦੱਸਿਓ ਕਿ ਤਾਂ ਕਹਿੰਦਾ ਸ਼ੋਕਰ ਆਹ ਕੰਮ ਕਰਨਾ, ਦੇਖੀ ਚੱਲੋ। ਜ਼ਰੂਰੀ ਕਰਨਾ ਹੈ, ਜ਼ਰੂਰੀ ਕਰਨਾ ਹੈ। ਦੇਖ ਲਓ ਤੈ ਖਾਣੇ ਹੋ ਚੌਲ ਨਾਲ ਮਟਰ ਪਨੀਰ ਦੇ ਨਾਲ ਚੌਲ। ਆਜੋ ਜਿੰਨ ਜਣੇ ਖਾਣੇ ਆ, ਮੈਂ ਤਾਂ ਲੱਗਾ ਬਈ ਛਕਣ ਖੜੇ। ਚਲੋ ਇਸ ਦੇ ਨਾਲ ਹੀ ਅਸੀਂ ਕਰਦੇ ਹਾਂ ਅੱਜ ਦੇ ਬਲੌਗ ਦੀ ਸਮਾਪਤੀ। ਸੋ ਜਿਹੜਾ ਤੁਸੀਂ ਸਾਨੂੰ ਇੰਨਾ ਸਾਰਾ ਮਾਣ ਦਿੰਦੇ ਆ, ਇੰਨਾ ਪਿਆਰ ਕਰਦੇ ਆ, ਅਸੀਂ ਤਾਂ ਹਲੇ ਨਵੇਂ ਨਵੇਂ ਆ, ਸ਼ੁਰੂਆਤ ਆ ਸਾਡੀ। ਸੋ ਮਹਾਰਾਜ ਤੁਹਾਡੇ ਘਰੀ ਖੁਸ਼ੀਆਂ ਖੇੜੇ ਲੈ ਕੇ ਆਵੇ, ਤੰਦਰੁਸਤੀ ਕਾਮਯਾਬ ਕਰੋ ਤੁਹਾਨੂੰ ਮਹਾਰਾਜ, ਹੋਰ ਵੀ ਤੁਸੀਂ ਤਰੱਕੀਆਂ ਮਾਣੋ। ਸੋ ਇਹਦੇ ਨਾਲ ਹੀ ਸਾਡੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਨਾਲ ਦੀ ਨਾਲ ਸਬਸਕ੍ਰਾਈਬ ਵੀ ਕਰ ਦਿਆ ਕਰੋ ਤੇ ਕਰਵਾ ਵੀ ਦਿਆ ਕਰੋ। ਸੋ ਮਿਲਦੇ ਆ ਆਪਾਂ ਅਗਲੇ ਬਲੌਗ ਵਿੱਚ। ਧੰਨਵਾਦ।